ਜੀ, ਅੱਜ ਸਾਡੇ ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਨੂੰ ਇਹ ਸਖਤ ਹਦਾਇਤਾਂ ਨੇ ਕਿ ਜਿਹੜਾ ਵੀ ਮਾੜੇ ਅਨਸਰ ਜਿਹੜੇ ਸਾਡੇ ਏਰੀਆ 'ਚ, ਇਲਾਕੇ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਉਹਨਾਂ ਦਾ ਸਾਥ ਦਿੰਦੇ ਨੇ, ਉਹਨਾਂ ਦੇ ਖਿਲਾਫ ਬਹੁਤ ਹੀ ਸ- ਜਿਹੜੀ ਸਖਤ ਕਾਰਵਾਈ ਅਸੀਂ ਕਰਨੀ ਹੈ। ਉਸੇ ਤਹਿਤ ਸਾਡੇ ਡੀਆਈਜੀ ਸਾਹਿਬ ਨੂੰ ਵੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਦੋ ਇੰਡੀਵਿਜੂਅਲਸ ਨੇ, ਫਲਕ ਸ਼ੇਰ ਮਸੀਹ ਤੇ ਸੂਰਜ ਮਸੀਹ, ਇਹ ਪਾਕਿਸਤਾਨ ਬੇਸਡ ਪੀਆਈਓਜ਼ ਦੇ ਟੱਚ 'ਚ ਸੀਗੇ ਅਤੇ ਉਹਨਾਂ ਨਾਲ ਸਾਡੀਆਂ sensitive installations, military installations, police installations, ਸਾਡੇ ਜਿਹੜੇ ਹੋਰ ਵੀ ਮੂਵਮੈਂਟ ਦੀ ਇਨਫੋਰਮੇਸ਼ਨ ਉਹਨਾਂ ਨਾਲ ਲੀਕ ਕਰ ਰਹੇ ਸੀਗੇ, ਉਹਨਾਂ ਨਾਲ ਸ਼ੇਅਰ ਕਰ ਰਹੇ ਸੀ। ਇਹਨਾਂ ਦੋਵਾਂ ਅਕਿਊਜ਼ਡ ਨੂੰ, ਫਲਕ ਸ਼ੇਰ ਮਸੀਹ ਅਤੇ ਸੂਰਜ ਮਸ- ਮਸੀਹ ਨੂੰ ਅਸੀਂ ਕੱਲ ਰਾਉਂਡ ਅਪ ਕੀਤਾ। ਇਹਨਾਂ ਦੇ ਅਗੇਂਸਟ ਅਸੀਂ ਮੁਕੱਦਮਾ ਨੰਬਰ ਬਾਨਵੇਂ ਅੰਡਰ ਆਫੀਸ਼ੀਅਲ ਸੀਕ੍ਰੇਟਸ ਐਕਟ ਤੇ IT act ਦੇ ਤਹਿਤ ਅਸੀਂ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਕੀਤਾ। ਇਹਨਾਂ ਦੇ ਫੋਨ 'ਚੋਂ ਸਾਨੂੰ ਕਾਫੀ ਇਦਾਂ ਦੀ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ, ਜਿਹੜੀ ਸਾਡੇ ਆਰਮੀ ਐਸਟੈਬਲਿਸ਼ਮੈਂਟਸ, ਸਾਡੀ ਪੁਲਿਸ ਐਸਟੈਬਲਿਸ਼ਮੈਂਟਸ ਤੇ ਹੋਰ ਵੀ ਸਾਡੀ ਜਿਹੜੀਆਂ ਐਸਟੈਬਲਿਸ਼ਮੈਂਟਸ ਹੈ, ਉਹਨਾਂ ਦੀਆਂ ਮੂਵਮੈਂਟਸ ਉਹਨਾਂ ਨੂੰ ਇਹ ਸ਼ੇਅਰ ਕਰ ਰਹੇ ਸੀਗੇ, ਜਿਹੜੀ ਪਾਕਿਸਤਾਨ ਬੇਸਡ ਆਈਐਸਆਈ ਦੀ ਏਜੰਸੀ ਦੇ ਨਾਲ ਜਿਹੜੇ ਬੰਦੇ ਜੁੜੇ ਹੋਏ ਸੀਗੇ। ਇਹਨਾਂ ਦਾ ਇੱਕ ਹੋਰ ਸਾਥੀ ਵੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਹਰਪ੍ਰੀਤ। ਇਹ ਹਰਪ੍ਰੀਤ ਦੇ ਅਗੇਂਸਟ ਆਲਰੇਡੀ ਇੱਕ ਐਨਡੀਪੀਐਸ ਐਕਟ ਦੇ ਅੱਧਾ ਕਿਲੋ ਹੈਰੋਇਨ ਦੀ ਇੱਕ ਐਫ ਆਈ ਆਰ ਰਜਿਸਟਰਡ ਹੈ ਤੇ ਇਹ ਇਹਨਾਂ ਦਾ ਸਾਥੀ ਸੀਗਾ। ਇਹਨਾਂ ਦਾ ਇੱਕ ਪਿੰਡ ਹੈਗਾ ਬੱਲੜਵਾਲ, ਥਾਣੇ ਅਜਨਾਲੇ, ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ ਹੈ ਤੇ ਇੱਥੇ ਤਿੰਨੋਂ ਇਹ ਇਹ ਪਹਿਲਾਂ ਵੀ ਟੱਚ 'ਚ ਸੀਗੇ ਤੇ ਹਰਪ੍ਰੀਤ ਦੇ ਥਰੂ ਇਹ ਜਿਹੜਾ ਆਪਣਾ ਪਾਕਿਸਤਾਨ ਬੇਸਡ ਐਂਟੀਟੀਜ਼ ਨੇ, ਇਹਨਾਂ ਨੂੰ ਇਨਫੋਰਮੇਸ਼ਨ, ਸੈਂਸਿਟਿਵ ਇਨਫੋਰਮੇਸ਼ਨ ਇਹ ਸ਼ੇਅਰ ਕਰ ਰਹੇ ਸੀਗੇ। ਅਸੀਂ ਇਹਨਾਂ ਨੂੰ ਅਰੈਸਟ ਕਰ ਲਿਆ ਹੈ। ਇਹਨਾਂ ਦੀ ਫਰਦਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਜਿਹੜਾ ਹਰਪ੍ਰੀਤ ਹੈ, ਅਸੀਂ ਉਹਨੂੰ ਵੀ ਨੋਮੀਨੇਟ ਕਰ ਲਿਆ ਹੈ ਤੇ ਉਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਜਲਦੀ ਹੀ ਲੈ ਕੇ ਉਸ ਤੋਂ ਵੀ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਤੇ ਇਹਨਾਂ ਦੇ ਜਿਹੜੇ ਵੀ ਹੋਰ ਮੰਤਵ ਸੀਗੇ, ਇਹਨਾਂ ਨੇ ਹੋਰ ਜੋ ਵੀ ਇਨਫੋਰਮੇਸ਼ਨ ਸ਼ੇਅਰ ਕੀਤੀ ਸੀਗੀ ਤੇ ਹੋਰ ਇਹਨਾਂ ਦਾ ਹੋਰ ਇਹਨਾਂ ਨੂੰ ਕੀ ਟਾਸਕਿੰਗ ਮਿਲੀ ਸੀਗੀ, ਇਹ ਸਾਰੀਆਂ ਜਿਹੜੀਆਂ ਇਹ ਚੀਜ਼ਾਂ ਅਸੀਂ ਬਰੀਕੀ ਨਾਲ ਤਫਤੀਸ਼ ਕਰਾਂਗੇ, ਇਨਵੈਸਟੀਗੇਟ ਕਰਾਂਗੇ ਤੇ ਆਉਣ ਵਾਲੇ ਦਿਨਾਂ ਤੁਹਾਡੇ ਨਾਲ ਡਿਸਕਲੋਜ਼ ਕਰਾਂਗੇ।
ਸਰ, ਇਹਨਾਂ ਦੀ ਕਿਆ ਹੈਰੋਇਨ ਦੀ ਵੀ, ਜਿਸ ਤਰ੍ਹਾਂ ਤੁਸੀਂ ਦੱਸਿਆ ਹਰਪ੍ਰੀਤ ਜਿਹੜਾ ਹੈਰੋਇਨ ਤਸਕਰੀ ਪੰਜ ਅੱਧਾ ਕਿਲੋ ਦੇ ਵੀ ਕਰਦਾ, ਕਿਆ ਇਹਨਾਂ ਦੀ ਹੈਰੋਇਨ ਦੀ ਐਜ਼ ਏ ਕੋਰੀਅਰ ਵੀ ਇਹ ਕੰਮ ਕਰਦੇ ਨੇ?
ਜੀ, ਸਾਡੇ ਕੋਲ ਜਿਹੜੀ ਇਨੀਸ਼ੀਅਲ ਇਨਫੋਰਮੇਸ਼ਨ ਇਹੀ ਹੈ ਕਿ ਇਹ ਜਿਹੜੇ ਪਹਿਲਾਂ ਪਾਕਿਸਤਾਨ ਆਈਓ ਪੀਆਈਓਜ਼ ਜਿਹੜੇ ਉਹਨਾਂ ਦੇ ਨਾਲ ਟੱਚ 'ਚ ਸੀਗੇ, ਉਹਨਾਂ ਨਾਲ ਇਹ ਇਹ ਵੀ ਇਹੀ ਵਾਲਾ ਕੰਮ ਕਰਦੇ ਸੀਗੇ ਕਿ ਇਹ ਹੈਰੋਇਨ ਜਿਹੜੀ ਹੈਗੀ ਹੈ ਤਾਰਾਂ ਦੇ ਪਾਰ ਤੋਂ ਚੱਕਦੇ ਸੀਗੇ ਤੇ ਉਹ ਡਿਸਟ੍ਰੀਬਿਊਟ ਕਰਦੇ ਸੀਗੇ ਤੇ ਹੁਣ ਵੀ ਉਹਨਾਂ ਨੂੰ ਇਹਨਾਂ ਨੇ ਯੂਜ਼ ਕਰਕੇ, ਪੀਆਈਓਜ਼ ਨੇ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਇਹਨਾਂ ਤੋਂ ਇਹ ਸੈਂਸਿਟਿਵ ਇਨਫੋਰਮੇਸ਼ਨ ਲੀਕ ਕਰਵਾ ਰਹੇ ਸੀ।
ਸਰ, ਕਿੰਨੇ ਕਨਸਾਈਨਮੈਂਟ ਡਿਲੀਵਰ ਕਰ ਚੁੱਕੇ ਹੈਗੇ?
ਇਹ ਅਸੀਂ ਬਰੀਕੀ ਨਾਲ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ। ਜਦੋਂ ਵੀ ਸਾਡੇ ਕੋਲ ਹੋਰ ਇਨਫੋਰਮੇਸ਼ਨ ਆਏਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਸ ਤੋਂ ਪਹਿਲਾਂ ਜਿਹੜੀ ਰਿਕਵਰੀ ਹੋਈ ਸੀ ਖੇਤਾਂ 'ਚ, ਜਦੋਂ ਕਿਸਾਨ ਵਾਢੀ ਕਰ ਰਹੇ ਸੀਗੇ, ਉਹ ਉਹ ਜੁੜਿਆ ਇਹਨਾਂ ਨਾਲ, ਲਿੰਕ ਹੈਗਾ ਕੋਈ?
ਬਿਲਕੁਲ, ਇਹ ਵੀ ਬਰੀਕੀ ਨਾਲ ਅਸੀਂ ਪੁੱਛਗਿੱਛ ਕਰਾਂਗੇ ਇਹਨਾਂ ਦੇ ਕੀ ਕੀ ਇਹਨਾਂ ਨੇ ਐਂਟੀਸੀਡੈਂਟਸ ਨੇ, ਹੋਰ ਕੀ ਇਹਨਾਂ ਨੇ ਕੰਮ ਕੀਤੇ ਨੇ ਪੁਰਾਣੇ, ਹੋਰ ਇਹਨਾਂ ਨੂੰ ਕੀ ਇਨਸਟਰਕਸ਼ਨ ਸੀਗੀਆਂ।
ਇਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ, ਅਸੀਂ ਬਰੀਕੀ ਨਾਲ ਪੁੱਛ ਕੇ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਡਿਸਕਲੋਜ਼ ਕਰਾਂਗੇ।
ਇਹ ਬਾਰਡਰ ਏਰੀਆ 'ਚ ਰਹਿੰਦੇ ਨੇ ਲੜਕੇ, ਕੋਈ ਬੀਐਸਐਫ, ਸੀਆਰਪੀ, ਕੋਈ ਪੰਜਾਬ ਪੁਲਿਸ ਦੀ ਇਨਫੋਰਮੇਸ਼ਨ, ਕੋਈ ਅਸਲੇ ਦੀ ਰੱਖਿਆ ਹੋਇਆ ਜੀ ਭੇਜੀ ਉਹਨਾਂ ਨੇ, ਕੁਛ ਆਇਆ ਟ੍ਰੇਸ ਸਾਹਮਣੇ ਨਾਲ?
ਜੀ, ਸਾਡੇ ਕੋਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ sensitive military installations, police installations, ਇਹ ਸਾਰੀਆਂ ਦੀ ਇਨਫੋਰਮੇਸ਼ਨ ਇਹਨਾਂ ਨੇ ਫੋਨ ਦੇ ਥਰੂ ਇਹਨਾਂ ਨੇ ਸ਼ੇਅਰ ਕੀਤੀ ਸੀਗੀ ਤੇ ਸਾਡੇ ਕੋਲ ਔਨ ਰਿਕਾਰਡ ਹੈਗਾ। ਅਸੀਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਇਹਨਾਂ ਦੇ ਸਾਥੀਆਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਹੋਰ ਵੀ ਸਾਨੂੰ ਸੈਂਸਿਟਿਵ ਇਨਫੋਰਮੇਸ਼ਨ ਕੋਈ ਹੈ।